ਹਉ ਕੁਰਬਾਨੇ ਜਾਉ ਤਿਨਾ ਕੈ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ ਤਿਨਾ ਕੈ ਹਉ ਸਦ ਕੁਰਬਾਨੇ ਜਾਉ। ਬੰਦਗੀ ਵਾਲਿਆਂ ਤੋਂ ਕੁਰਬਾਨ ਜਾਈਏ। ਦੇਖੋ ਇਹਦਾ ਲਾਭ ਇਹ ਹੋਣਾ ਹੈ, ਪਾਤਸ਼ਾਹ ਨੇ ਬਾਣੀ ਅੰਦਰ ਲਿਖ ਕੇ ਦਿੱਤਾ, ਨਾਉ ਧਿਆਇਨ ਤਿਨ ਧਨ ਪੱਲੇ ਨਾਨਕ ਕਾ ਤਨ ਏਹੀ, ਜੇ ਕੋ ਜੀਉ ਕਹੇ ਉਹਨਾਂ ਨੂੰ ਤਾਂ ਜਮ ਕੀ ਤਲਬ ਨਾ ਹੋਈ। ਕੋਈ ਬੰਦਗੀ ਵਾਲੇ ਨੂੰ ਏਦਾਂ ਹੱਥ ਜੋੜ ਕੇ ਜੀ ਕਹਿ ਦੇ ਨਾ ਦੂਰੋਂ ਜੀ, ਤਾਂ ਵੀ ਰੱਬ ਦੀ ਦਰਗਾਹ 'ਚ ਉਹਨੂੰ ਤਲਬ ਨਹੀਂ ਕੀਤਾ ਜਾ ਸਕਦਾ। ਪਰ ਅੰਦਰ ਸ਼ਰਧਾ ਪ੍ਰੇਮ ਭਾਵਨਾ ਨਾਲ ਦੂਰੋਂ ਹੀ ਹੱਥ ਜੋੜ ਕੇ ਜੀਓ ਕਹੋ ਅੰਦਰੋਂ ਅੰਦਰੋਂ। ਇਹ ਨਹੀਂ ਵੀ ਬਾਹਰੋਂ ਗੱਡੀਆਂ ਨੂੰ ਮੱਥੇ ਟੇਕੀ ਜਾਓ, ਮਗਰ ਭੱਜੀ ਜਾਓ, ਉਹ ਫਾਰਮੈਲਿਟੀ ਨਹੀਂ ਹੈ, ਵਿਖਾਵਾ ਨਹੀਂ ਹੈ। ਸਾਧੂ ਤਾਂ ਕਈ ਮੀਲ ਤੋਂ ਦੂਰੋਂ ਤੁਹਾਡੇ ਵੱਲ ਨਜ਼ਰ ਪਾ ਲੈਣ, ਕਈ ਮੀਟਰ ਤੋਂ ਦੂਰੋਂ ਤੁਹਾਡੇ ਵੱਲ ਨਜ਼ਰ ਭਰ ਕੇ ਵੇਖ ਲੈ, ਇੰਨੇ 'ਚ ਕੰਮ ਕਰਦਾ ਬਿਨਾਂ ਬੋਲਣ ਤੋਂ। ਬੋਲਦਾ ਨਹੀਂ ਕੁਝ ਵੀ, ਬਿਨਾਂ ਬੋਲੇ ਸਭ ਕੁਝ ਹੋ ਸਕਦਾ। ਮੈਂ ਕੈਲਗਰੀ ਠਹਿਰੇ ਹੋਏ, ਉੱਥੇ ਇੱਕ ਮਹਾਂਪੁਰਸ਼ ਗਏ ਤਾਂ ਮੈਂ ਫੈਮਿਲੀ ਉਹਨਾਂ ਨੂੰ ਲੈ ਕੇ ਗਿਆ ਜਿਹਨਾਂ ਠਹਿਰੇ। ਮੈਂ ਕਿਹਾ ਚਲੋ ਚੱਲ। ਤੋ ਬੀਬੀ ਰੋਵੇ, ਕਹਿੰਦੀ ਮੇਰਾ ਬਾਬਾ ਜੀ ਕੰਮ ਬਹੁਤ ਖਰਾਬ ਹੋਇਆ। ਮੈਂ ਕੀ? ਕਹਿੰਦੀ ਮੈਂ ਇੱਧਰ ਆਈ ਹਾਂ, ਮੇਰੇ ਦੋ ਬੱਚੇ india, ਉਹਨਾਂ ਦਾ ਵੀਜ਼ਾ ਨਹੀਂ ਲੱਗਦਾ। ਮੈਂ ਤੂੰ ਕਿਵੇਂ ਆ ਗਈ? ਕਹਿੰਦੀ ਮੈਂ ਵਿਜ਼ਟਰ ਆਈ ਸੀ, ਮੈਂ ਤੇ ਵਰਕ ਪਰਮਿਟ ਕਰਤਾ, ਬੱਚਿਆਂ ਦਾ ਅਪਲਾਈ ਕੀਤਾ, ਉਹਨਾਂ ਦਾ ਹੋ ਨਹੀਂ ਰਿਹਾ। ਮੈਂ ਕਿਹਾ ਅੱਛਾ। ਮੈਂ ਚਲੋ ਉੱਥੇ ਮਹਾਂਪੁਰਸ਼ਾਂ ਕੋਲ ਚੱਲ। ਉੱਥੇ ਗਏ ਤਾਂ ਗਈ ਭਾਵਨਾ ਨਾਲ। ਜਦੋਂ ਉਹਨਾਂ ਕੋਲ ਗਏ ਉੱਥੇ ਸੰਗਤ ਬਹੁਤ ਸੀ, ਵਾਰੀ ਨਹੀਂ ਆਈ, ਉਹ ਦੂਜੇ ਤੀਜੇ ਨੂੰ ਮਿਲੇ ਤਾਂ ਮਹਾਂਪੁਰਸ਼ ਕਹਿੰਦੇ ਬੇਟੇ ਸਾਡੇ ਕੋਲ ਨਾ ਦੋ ਦੋ ਮਿੰਟ ਹੈ, ਟਾਈਮ ਨਾ ਇੰਨਾ ਵੇਸਟ ਕਰੋ। ਉਹ ਸਾਧੂ ਕੋਲ ਟਾਈਮ ਬਹੁਤ ਕੀਮਤੀ, ਉਹ ਸਾਡੇ ਵਰਗਾ ਖੁੱਲ੍ਹਾ ਟਾਈਮ ਨਹੀਂ ਉਹਨਾਂ ਕੋਲ। ਤੋ ਸੰਗਤ ਤਾਂ ਉਹਦੀ ਵਾਰੀ ਨਹੀਂ ਆਈ ਬੀਬੀ ਦੀ। ਜਦੋਂ ਤੱਕ ਉਹਦੀ ਵਾਰੀ ਆਉਣ ਲੱਗੀ ਮਿਲਣ ਨੂੰ, ਉਦੋਂ ਤੱਕ ਮਹਾਂਪੁਰਸ਼ ਉੱਠ ਖੜੇ। ਕਹਿੰਦੇ ਉਹ ਮਾਈ ਏਦਾਂ ਖੜੀ ਰਹੇ। ਮੈਂ ਜੀ, ਕਹਿੰਦੇ ਕੋਈ ਗੱਲ ਨਹੀਂ, ਕੋਈ ਨਹੀਂ। ਉਹ ਮਾਈ ਵੱਲ ਵੇਖੇ, ਮੈਂ ਜੀ ਇਹਨੇ ਬੇਨਤੀ ਕਰਨੀ, ਕਹਿੰਦੇ ਕੋਈ ਗੱਲ ਨਹੀਂ, ਕੋਈ ਨਹੀਂ। ਐਂ ਕਰਕੇ ਮਹਾਂਪੁਰਸ਼ ਤੁਰਨ ਲੱਗੇ ਤਾਂ ਸਾਰਿਆਂ ਨੂੰ ਨਹੀਂ ਫੁੱਲ ਸੀਗੇ ਤੇ ਫੁੱਲ ਦੇ ਦਿੱਤੇ। ਜਦੋਂ ਘਰ ਵਾਪਸ ਆਏ ਉਹ ਮਾਈ ਬਹੁਤ ਰੋਈ, ਕਹਿੰਦੀ ਮੇਰੇ ਭਾਗ ਹੀ ਮਾੜੇ, ਦੇਖੋ ਸਾਰਿਆਂ ਦੇ ਬਚਨ ਹੋ ਗਏ, ਮੇਰੇ ਬਚਨ ਵੀ ਨਹੀਂ ਹੋਏ। ਮਹਾਂਪੁਰਸ਼ ਕਹਿੰਦੀ ਮੇਰੇ ਤਾਂ ਬਚਨ ਵੀ ਨਹੀਂ ਹੋਏ, ਮੇਰੇ ਭਾਗ ਮਾੜੇ। ਮੈਂ ਉਹਨੂੰ ਪਤਾ ਕੀ ਕਿਹਾ? ਮੈਂ ਕਿਹਾ ਮੈਨੂੰ ਨਹੀਂ ਪਤਾ ਵੀ ਬਚਨ ਹੋਏ ਜਾਂ ਨਹੀਂ ਹੋਏ, ਪਰ ਇੰਨਾ ਮੈਨੂੰ ਪਤਾ ਤੇਰਾ ਕੰਮ ਹੋ ਗਿਆ। ਕਹਿੰਦੀ ਮੇਰੇ ਤਾਂ ਬਚਨ ਹੀ ਨਹੀਂ ਹੋਏ, ਮੈਂ ਤਾਂ ਦੱਸਣਾ ਸੀ ਉਹਨਾਂ ਨੂੰ। ਮੈਂ ਕਿਹਾ ਦੱਸਣ ਦੀ ਲੋੜ ਹੀ ਨਹੀਂ ਪੈਣੀ, ਤੇਰਾ ਕੰਮ ਹੋ ਗਿਆ ਭੈਣੇ, ਜਿਹੜੇ ਕੰਮ ਤੋਂ ਗਈ ਸੀ ਉਹ ਕੰਮ ਹੋ ਗਿਆ, ਇੰਨਾ ਮੈਨੂੰ ਪਤਾ ਹੈ। ਕਹਿੰਦੀ ਅੱਛਾ। ਉਹਨੂੰ ਯਕੀਨ ਜਿਹਾ ਨਹੀਂ ਆਇਆ ਕਿਉਂਕਿ ਬਚਨ ਹੀ ਨਹੀਂ ਹੋਇਆ, ਮੋਹਰੇ ਕੋਈ ਗੱਲ ਵੀ ਨਹੀਂ ਹੋਈ, ਨਾ ਮਹਾਂਪੁਰਸ਼ਾਂ ਕਿਹਾ, ਉਹਦੇ ਮਨ ਯਕੀਨ ਨਹੀਂ। ਪਰ ਮੈਂ ਉਹਨੂੰ ਕਿਹਾ ਮੈਨੂੰ ਲੱਗਦਾ ਕੰਮ ਹੋ ਗਿਆ। ਕਿਉਂ? ਉਹਨੇ ਤੁਰਨ ਲੱਗਿਆਂ ਨਜ਼ਰ ਭਰ ਕੇ ਵੇਖ ਕੇ ਤੇਰੇ ਵੱਲ ਕਿਹਾ ਕੋਈ ਗੱਲ ਨਹੀਂ, ਕੋਈ ਨਹੀਂ।
ਕਹਿੰਦੀ ਅੱਛਾ। ਉਹਨੂੰ ਯਕੀਨ ਨਹੀਂ ਆਇਆ। ਪਰ ਤੁਸੀਂ ਹੈਰਾਨ ਹੋਵੋਗੇ, ਇੱਧਰ ਦਿਨ ਤੇ ਉੱਧਰ ਕੈਨੇਡਾ 'ਚ ਰਾਤ। ਉੱਥੇ ਅੰਮ੍ਰਿਤ ਵੇਲੇ ਕੁਝ ਦੋ ਕੁ ਵਜੇ ਹੋਣੇ ਅਜੇ, ਮੈਂ ਤਾਂ ਸੁੱਤਾ ਸੀ ਅਜੇ। ਤਾਂ ਦੋ ਵਜੇ ਰਾਤ ਨੂੰ ਉੱਠ ਕੇ ਨਾ ਦਰਵਾਜ਼ਾ ਜ਼ੋਰ ਨਾਲ ਖੜਕਾਵੇ, ਬਾਬਾ ਜੀ ਦਰਵਾਜ਼ਾ ਖੋਲਿਓ, ਬਾਬਾ ਜੀ ਛੇਤੀ। ਮੈਂ ਕੀ ਗੱਲ ਹੋਈ? ਇੱਕਦਮ ਉਹ ਘਰ ਵਾਲੇ ਵੀ ਹੋਰ ਸਾਰੇ ਉੱਠ ਖੜੇ ਜਿਨ੍ਹਾਂ ਦੇ ਉਹ ਠਹਿਰੀ ਹੋਈ ਉਹਦੇ ਸਾਰੇ ਰਿਸ਼ਤੇ। ਮੈਂ ਕੀ ਗੱਲ ਹੋਈ? ਰੋਣ ਲੱਗ ਪਈ। ਮੈਂ ਪੁੱਤ ਰੋ ਕਿਉਂ ਰਹੀ? ਕਹਿੰਦੀ ਬਾਬਾ ਜੀ ਉਧਰ ਦੇਣਾ ਕਹਿੰਦੀ india ਵਿੱਚ ਤੇ ਉਹਨਾਂ ਨੂੰ ਅੰਬੈਸੀ ਵੱਲੋਂ ਕਹਿੰਦੀ ਮੇਲ ਆ ਗਈ ਹੈ, ਮੇਰੇ ਦੋਏ ਬੱਚਿਆਂ ਦਾ ਵੀਜ਼ਾ ਅਪਰੂਵ ਹੋ ਗਿਆ।
ਬੋਲੇ ਸੋ ਨਿਹਾਲ।
ਮਾਂ ਉੱਥੇ ਬੈਠੀ ਹੈ, ਬੱਚੇ ਇੱਧਰ ਨੇ। ਕਹਿੰਦੀ ਭਾਈ ਸਾਹਿਬ ਉਹਨਾਂ ਦੀ ਮੇਲ ਆ ਗਿਆ ਤੇ ਮੈਨੂੰ ਕਹਿੰਦੀ ਉਹਨਾਂ ਫੋਟੋ ਭੇਜਤੀ ਬੱਚਿਆਂ ਨੇ, ਕਹਿੰਦੇ ਵੀਜ਼ਾ ਅਪਰੂਵ ਹੋ ਗਿਆ। ਫਿਰ ਰੋਣ ਲੱਗ ਪਏ। ਕਹਿੰਦੀ ਮਹਾਂਪੁਰਸ਼ਾਂ ਦਾ ਬਚਨ ਹੀ ਨਹੀਂ ਹੋਏ। ਮੈਂ ਕਿਹਾ ਬਚਨ ਦੀ ਲੋੜ ਹੀ ਨਹੀਂ ਪੈਂਦੀ, ਉਹ ਤਾਂ ਇੱਕ ਨਜ਼ਰ ਭਰ ਕੇ ਵੇਖ ਲੈਣ, ਇਹਦੇ ਚ ਬਹੁਤ ਕੁਝ ਹੋ ਜਾਂਦਾ, ਪਰ ਸਾਧੂ ਹੋਵੇ। ਆਓ ਸਾਧ ਸੰਗਤ, ਆਪਾਂ ਅੰਦਰੋਂ ਅਰਦਾਸ ਕਰੀਏ, ਪਾਤਸ਼ਾਹ ਸਾਨੂੰ ਵੀ ਕਿਣਕਾ ਮਾਤਰ ਬੰਦਗੀ ਬਖਸ਼ੋ, ਇਹ ਸਮਾਂ ਇਹ ਸਵਾਸ ਸਫਲ ਹੋਣ। ਸਾਰੀਆਂ ਸੰਗਤਾਂ ਦਾ ਧੰਨਵਾਦ। ਨਾਗਲੇ ਨਗਰਾਂ ਤੋਂ ਸੰਗਤ ਆਈ, ਮੈਂਗਰਵਾਲ ਤੋਂ, ਮੇਘੋਵਾਲ ਤੋਂ, ਸਭ ਦਾ ਧੰਨਵਾਦ। ਮਹਾਂਪੁਰਸ਼ਾਂ ਦਾ ਧੰਨਵਾਦ, ਬੜੇ ਪਿਆਰ ਨਾਲ ਬਹਿ ਕੇ ਤੁਸੀਂ ਅਸੀਸ ਦਿੱਤੀ। ਐਡੇ ਵੱਡੇ ਵੱਡੇ ਸਾਧੂ ਬੰਦਗੀ ਵਾਲੇ ਘਰ ਤੇ ਅੱਗੇ ਅਸੀਂ ਇਹਨਾਂ ਦੇ ਸਾਹਮਣੇ ਕੀ ਸੁਣਾਉਣਾ। ਕੋਟਾਨ ਕੋਟ ਸ਼ੁਕਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਦਿਓ ਅਸੀਸ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।